Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਰਾਂ ਅਤੇ ਬਾਰਾਂ ਪੋਹ ਨੂੰ ਸੂਬੇ ਦੀ ਕਚਹਿਰੀ ਵਿੱਚ ਸਾਹਿਬਜ਼ਾਦਿਆਂ ਦੀ ਪੇਸ਼ੀ ਹੁੰਦੀ ਹੈ। ਸਾਹਿਬਜ਼ਾਦਿਆਂ ਨੂੰ ਡਰਾਇਆ ਧਮਕਾਇਆ ਜਾਂਦਾ, ਬਹੁਤ ਲਾਲਚ ਵੀ ਦਿੱਤੇ ਜਾਂਦੇ ਨੇ, ਪਰ ਉਹ ਨਿਡਰ ਹੋ ਕੇ ਉਹਨਾਂ ਨੂੰ ਜਵਾਬ ਦਿੰਦੇ ਅਤੇ ਧਰਮ ਨਹੀਂ ਬਦਲਦੇ। ਉਹਨਾਂ ਨੂੰ ਨੀਹਾਂ ਵਿੱਚ ਚਿਣਨ ਦਾ ਫਤਵਾ ਜਾਰੀ ਕਰ ਦਿੱਤਾ ਜਾਂਦਾ ਹੈ। ਤੇਰਾਂ ਪੋਹ ਦਾ ਇਤਿਹਾਸ ਸਾਕਾ ਸਰਹੰਦ ਕਿਹਾ ਜਾਂਦਾ ਅਤੇ ਸਭ ਤੋਂ ਵੱਡਾ ਸਾਕਾ ਸਰਹੰਦ ਦਾ ਹੀ ਮੰਨਿਆ ਜਾਂਦਾ ਹੈ ਅਤੇ ਸਭ ਤੋਂ ਵੱਡੀ ਜੰਗ ਚਮਕੌਰ ਦੀ ਮੰਨੀ ਜਾਂਦੀ ਹੈ। ਤੇਰਾਂ ਪੋਹ ਨੂੰ ਅੰਮ੍ਰਿਤ ਵੇਲੇ ਮਾਤਾ ਗੁਜਰੀ ਜੀ ਪੰਜ ਬਾਣੀਆਂ ਦਾ ਨਿਤਨੇਮ ਸਾਹਿਬਜ਼ਾਦਿਆਂ ਨੂੰ ਕਰਵਾਉਂਦੇ ਨੇ। ਜਦੋਂ ਸੂਰਜ ਚੜ੍ਹਦਾ ਹੈ ਤਾਂ ਕਚਹਿਰੀ ਲੱਗਦੀ ਹੈ। ਸਿਪਾਹੀ ਸਾਹਿਬਜ਼ਾਦਿਆਂ ਨੂੰ ਲੈਣ ਆਉਂਦੇ ਨੇ। ਇਤਿਹਾਸ ਦੱਸਦਾ ਹੈ ਕਿ ਮਾਤਾ ਗੁਜਰੀ ਜੀ ਸਾਹਿਬਜ਼ਾਦਿਆਂ ਨੂੰ ਨਵੇਂ ਚੋਲੇ ਪਵਾਉਂਦੇ ਨੇ ਅਤੇ ਉਹਨਾਂ ਦੇ ਕਲਗੀ ਸਜਾਉਂਦੇ ਨੇ। ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, बेटा आओ जाने से पहले ज़रा आओ गले से तो लगा लूं, केसों को कंघी करूं ज़रा मुंह धुला तो लूं, प्यारे सरों पे नन्ही सी कलगी सजा तो लूं, मरने से पहले तुमको मैं दुल्हा बना तो लूं। ਮਾਤਾ ਗੁਜਰੀ ਜੀ ਕਹਿੰਦੇ, ਅੱਜ ਲਾੜੀ ਮੌਤ ਨੂੰ ਵਿਆਹ ਲੈਣਾ ਹੈ, ਤੁਹਾਨੂੰ ਦੁਲਹਾ ਬਣਾ ਦੇਵਾਂ, ਸੱਚ ਖੰਡ ਦਾਦਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੋਦ ਵਿੱਚ ਜਾ ਬਿਰਾਜਣਾ ਹੈ। ਸਿਪਾਹੀ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਜਾਂਦੇ ਨੇ। ਤੇਰਾਂ ਪੋਹ ਨੂੰ ਵੀ ਕਚਹਿਰੀ ਵਿੱਚ ਜਾ ਕੇ ਉਹੀ ਡਰਾਵੇ ਧਮਕਾਵੇ, ਉਹੀ ਲਾਲਚ ਦਿੰਦੇ ਨੇ ਅਤੇ ਮੁਸਲਮਾਨ ਬਣਾਉਣ ਦੀਆਂ ਗੱਲਾਂ ਕਰਦੇ ਨੇ, ਪਰ ਸਾਹਿਬਜ਼ਾਦੇ ਅਡੋਲ ਰਹਿੰਦੇ ਨੇ। ਇਤਿਹਾਸਕਾਰ ਲਿਖਦੇ ਨੇ ਕਿ ਸਾਹਿਬਜ਼ਾਦਿਆਂ ਨੂੰ ਕੱਪੜੇ ਉਤਾਰ ਕੇ ਦਰੱਖਤ ਨਾਲ ਬੰਨ੍ਹ ਕੇ ਸ਼ਮਕਾਂ ਮਾਰੀਆਂ ਜਾਂਦੇ ਨੇ, ਤਸੀਹੇ ਦਿੱਤੇ ਗਏ ਨੇ ਅਤੇ ਗੁਲੇਲਾਂ ਨਾਲ ਪੱਥਰ ਵੀ ਮਾਰੇ ਗਏ ਨੇ। ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੀ ਅੱਖ ਜ਼ਖਮੀ ਹੋ ਜਾਂਦੀ ਹੈ, ਆਪਣੀ ਅੱਖ ਤੇ ਹੱਥ ਰੱਖ ਲੈਂਦੇ ਨੇ ਤੇ ਮੁਗਲ ਫਿਰ ਕਹਿੰਦੇ ਨੇ, ਧਰਮ ਕਬੂਲ ਕਰੋ। ਬਾਬਾ ਫਤਿਹ ਸਿੰਘ ਜੀ ਸਿਰ ਹਿਲਾਉਂਦੇ ਨੇ, ਨਹੀਂ। ਫਿਰ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਲਈ ਕੋਈ ਮਿਲ ਨਹੀਂ ਰਿਹਾ ਸੀ। ਫਿਰ ਦੋ ਭਰਾ ਸ਼ਾਸ਼ਲ ਬੇਗ ਅਤੇ ਵਾਸ਼ਲ ਬੇਗ, ਜਿਨ੍ਹਾਂ ਦਾ ਮੁਕੱਦਮਾ ਕਚਹਿਰੀ ਵਿੱਚ ਚੱਲ ਰਿਹਾ ਸੀ, ਉਹਨਾਂ ਨੇ ਕਿਹਾ, ਜੇ ਸਾਡੀ ਸਜ਼ਾ ਮਾਫ਼ ਕੀਤੀ ਜਾਵੇ ਫਿਰ ਅਸੀਂ ਨੀਹਾਂ ਵਿੱਚ ਉਹਨਾਂ ਨੂੰ ਚਿਣਨ ਲਈ ਤਿਆਰ ਹਾਂ। ਫਿਰ ਨੀਹਾਂ ਚਿਣਨੀਆਂ ਸ਼ੁਰੂ ਕਰ ਦਿੰਦੇ ਨੇ। ਸਾਹਿਬਜ਼ਾਦੇ ਜਪਜੀ ਸਾਹਿਬ ਦਾ ਪਾਠ ਕਰਦੇ ਨੇ। ਜਦੋਂ ਕੰਧ ਸੰਪੂਰਨ ਹੋ ਜਾਂਦੀ ਹੈ ਤਾਂ ਕੰਧ ਡਿੱਗ ਪੈਂਦੀ ਹੈ, ਕਿਉਂਕਿ ਸਾਹਿਬਜ਼ਾਦੇ ਬੇਹੋਸ਼ ਹੋ ਜਾਂਦੇ ਨੇ। ਫਿਰ ਉਹਨਾਂ ਨੂੰ ਬਾਹਰ ਕੱਢ ਕੇ ਉਹਨਾਂ ਦੀਆਂ ਸਾਹ ਰਗਾਂ ਵੱਢ ਦਿੱਤੀਆਂ ਜਾਂਦੀਆਂ ਹਨ। ਬਾਬਾ ਜ਼ੋਰਾਵਰ ਸਿੰਘ ਜੀ ਉਸੇ ਸਮੇਂ ਸ਼ਹੀਦ ਹੋ ਜਾਂਦੇ ਨੇ, ਪਰ ਇਤਿਹਾਸ ਦੱਸਦਾ ਹੈ ਬਾਬਾ ਫਤਿਹ ਸਿੰਘ ਜੀ ਬਾਰਾਂ ਕੁ ਮਿੰਟ ਬਾਅਦ ਸ਼ਹੀਦੀ ਪ੍ਰਾਪਤ ਕਰਦੇ ਨੇ। ਮਾਤਾ ਗੁਜਰੀ ਜੀ ਵੀ ਨਾਮ ਜਪਦੇ ਜਪਦੇ ਸਵਾਸ ਤਿਆਗ ਦਿੰਦੇ ਨੇ। ਉਹਨਾਂ ਦੀਆਂ ਦੇਹਾਂ ਦੀ ਬੇਅਦਬੀ ਕਰਨ ਲਈ ਮੁਗਲ ਠੰਡੇ ਬੁਰਜ ਤੋਂ ਪਿਛਲੇ ਪਾਸੇ ਸੁੱਟ ਦਿੰਦੇ ਨੇ, ਪਰ ਦੀਵਾਨ ਟੋਡਰ ਮੱਲ ਦੇਹਾਂ ਦਾ ਸੰਸਕਾਰ ਕਰਦੇ ਨੇ। ਦਸ਼ਮੇਸ਼ ਪਿਤਾ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।